ਸ਼ੂਦਰ, ਵੈਸ਼, ਸੰਨਿਆਸੀ, ਬ੍ਰਹਮਚਾਰੀ, ਇਹ ਤੇਰੀ ਹੀ ਸ੍ਰਿਸ਼ਟੀ ਰਚੀ ਹੋਈ। ਤੂੰ ਆਪ ਹੀ ਸਾਰਿਆਂ ਦੇ ਵਿੱਚ ਸਮਾ ਰਿਹਾ, ਆਪ ਵਿਆਪਕ ਹੋਇਆ। ਗੁਰਮੁਖ ਨਾਨਕ ਦੇ ਵਡਿਆਈ। ਗੁਰੂ ਮਹਾਰਾਜ ਜੀ ਕਥਨ ਕਰਦੇ, ਸੱਚੇ ਪਾਤਸ਼ਾਹ, ਆਪ ਗੁਰਸਿੱਖਾਂ ਨੂੰ ਗੁਰੂ ਦੇ ਦੁਆਰਾ ਨਾਮ ਦੀ ਵਡਿਆਈ ਦਿੰਦੇ। ਮੈਂ ਅੰਧੁਲੇ ਹਰ ਟੇਕ ਟਿਕਾਈ। ਹੇ ਪਰਮਾਤਮਾ ਵਾਹਿਗੁਰੂ, ਮੈਂ ਵੈਰਾਗ ਵਿਵੇਕ ਰੂਪੀ ਨੇਤਰਾਂ ਤੋਂ ਮੀਣੇ। ਵੈਰਾਗ ਨਹੀਂ, ਪਰਮਾਤਮਾ ਦੇ ਨਾਲ ਵੈਰਾਗ ਨਹੀਂ। ਲੋਕਾਂ ਨੂੰ ਕਿਸੇ ਕਿਸੇ ਦਾ ਵੈਰਾਗ ਹੁੰਦਾ, ਸੱਜਣਾਂ ਮਿੱਤਰਾਂ ਦਾ। ਵੈਰਾਗ ਵਿਵੇਕ ਰੂਪੀ ਨੇਤਰ, ਨੇਤਰ ਕਹਿੰਦੇ ਅੱਖਾਂ ਨੂੰ। ਵੈਰਾਗ ਤੇ ਵਿਵੇਕ ਰੂਪੀ ਨੇਤਰਾਂ ਤੋਂ ਮੀਣੇ। ਤੇ ਇੱਕ ਤੇਰੀ ਹੀ ਕਹਿੰਦੇ ਮਹਾਰਾਜ ਓਟ ਟਿਕਾਈ ਹੋਈ ਹੈ, ਆਸਰਾ ਹੈ, ਸਿਰਜ ਕੀਤੀ। ਗਉੜੀ ਦੁਆਰੇ ਦੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਲਕੀ। ਜਿਸ ਤਰ੍ਹਾਂ ਵੇਦਾਂ ਪੁਰਾਣਾਂ ਇਹਨਾਂ ਦੀਆਂ ਕਥਾਵਾਂ ਨੇ ਜਾਂ ਕਿਸੇ ਹੋਰਾਂ ਦੀਆਂ ਰਾਜਿਆਂ ਦੀਆਂ ਕਥਾਵਾਂ ਗਾਥਾਵਾਂ ਹੁੰਦੀਆਂ, ਇਹਨਾਂ ਦੇ ਨਾਲੋਂ ਮਹਾਰਾਜ ਕਹਿੰਦੇ ਨਿਰਗੁਣ ਜਿਹੜਾ ਹੈ, ਤਿੰਨਾਂ ਗੁਣਾਂ ਤੋਂ ਰਹਿਤ ਹੈ ਜਿਹੜਾ। ਨਿਰਗੁਣ ਅਦ੍ਰਿਸ਼ਟ ਦਿਖਾਈ ਨਹੀਂ ਦਿੰਦਾ। ਜਿਸ ਤਰ੍ਹਾਂ ਮਹਾਰਾਜ ਕਹਿੰਦੇ, ਨਾ ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ, ਵਿਸ਼ੇਸ਼ ਕੋਈ ਮਾਤਾ ਨਹੀਂ ਉਹਦਾ, ਵਿਸ਼ੇਸ਼ ਕੋਈ ਪਿਤਾ ਨਹੀਂ, ਨਿਰਾਕਾਰ ਹੈ, ਨਿਰਾਕਾਰ ਹੈ, ਆਕਾਰ ਨਹੀਂ। ਤਿੰਨਾਂ ਗੁਣਾਂ ਤੋਂ ਰਹਿਤ ਬ੍ਰਹਮ ਦੀ ਕਥਾ ਸ੍ਰੇਸ਼ਟ ਹੈ, ਉਸ ਪਰਮਾਤਮਾ ਦੀ, ਵਾਹਿਗੁਰੂ। ਦੁਨੀਆਵਾਂ ਦੀਆਂ ਕਥਾਵਾਂ ਤੋਂ ਉਹ ਕਥਾ ਹੀ ਪਰਮਾਤਮਾ ਦੀ ਪ੍ਰਾਪਤੀ ਕਰਨ ਵਾਲੀ ਹੈ। ਕਿਹੜੀ? ਜਿਹੜੀ ਆਪਾਂ ਸਰਵਣ ਕਰ ਰਹੇ ਹਾਂ। ਇਹ ਸਾਰੀਆਂ ਕਥਾਵਾਂ ਕਥਾਵਾਂ ਤੋਂ ਉੱਪਰ ਹੈ। ਭਜ ਮਿਲ ਸਾਧੂ ਸੰਗਤ ਜਨ ਕੀ। ਸਾਧੂ ਸੰਤ ਜਨਾਂ ਦੀ ਸੰਗਤ ਦੇ ਵਿੱਚ ਮਿਲ ਕਰਕੇ ਵਾਹਿਗੁਰੂ ਦਾ ਸਿਮਰਨ ਭਜ ਭਜਨ ਕਰ। ਤਰ ਭੌਜਲ ਅਕਥ ਕਥਾ ਸੁਨ ਹਰ ਕੀ। ਉੱਥੇ ਅਕਾਲ ਪੁਰਖ ਦੀ ਅਕਥ ਕਥਾ ਤੋਂ ਰਹਿਤ ਕਥਾ ਨੂੰ ਸ਼ਰਵਣ ਕਰ ਕਹਿੰਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਇੰਨੇ ਦਿਨਾਂ ਬਾਅਦ ਫੇਰ ਤੁਹਾਨੂੰ ਮਿਲਣ ਆ ਗਈ ਹਾਂ YouTube ਤੇ। ਤੇ ਤੁਹਾਨੂੰ ਦੱਸਦੀ ਹਾਂ ਕਿ ਇੰਨੇ ਦਿਨ ਵੀਡੀਓ ਕਿਉਂ ਨਹੀਂ ਆਈ, ਕੀ ਕਾਰਨ ਸੀ ਨਾ ਵੀਡੀਓ ਆਉਣ ਦਾ। ਤੇ ਇਹ ਵੀਡੀਓ ਹੈਗੀ ਆ ਜੀ 6 ਨਵੰਬਰ ਦੀ। ਇੰਨੇ ਦਿਨਾਂ ਦਾ ਵਲੌਗ ਬਣਿਆ ਹੋਇਆ ਸੀ, ਬਸ ਐਡਿਟ ਕਰਨ ਦਾ ਟਾਈਮ ਹੀ ਨਹੀਂ ਲੱਗਾ। ਬਸ ਇਹੀ ਰੀਜ਼ਨ ਸੀ ਕਿ ਘਰ ਦੇ ਕੰਮ ਬਹੁਤ ਸੀ ਅਤੇ ਟਾਈਮ ਨਹੀਂ ਸੀ ਮਿਲਦਾ। ਤੁਹਾਨੂੰ ਪਤਾ ਵਾ ਹੁਣ ਬੱਚੇ ਵੀ ਥੋੜ੍ਹੇ ਜਿਹੇ ਵੱਡੇ ਹੋਏ ਆ, ਘਰ ਦੇ ਸੌ ਕੰਮ ਕਾਰ ਹੋ ਜਾਂਦੇ ਆ, ਇਸ ਕਰਕੇ ਟਾਈਮ ਹੀ ਨਹੀਂ ਮਿਲ ਪਾਉਂਦਾ ਅਤੇ ਸਰੀਰ ਨੂੰ ਥਕਾਵਟ ਵੀ ਹੋ ਜਾਂਦੀ ਆ, ਅਤੇ ਤਾਂ ਹੀ ਕਰਕੇ ਵੋਇਸ ਓਵਰ ਹੋ ਹੀ ਨਹੀਂ ਪਾਉਂਦੀ। ਅਤੇ ਅੱਜ ਕਿਤੇ ਮਸਾਂ ਹੀ ਟਾਈਮ ਕੱਢ ਕੇ ਮੈਂ ਵੋਇਸ ਓਵਰ ਕਰਨੀ ਸ਼ੁਰੂ ਕਰਨ ਲੱਗੀ ਹਾਂ, ਕਿਉਂਕਿ ਕਮ ਸੇ ਕਮ 2 ਮੰਥ ਹੋ ਗਿਆ ਮੈਂ ਵੋਇਸ ਓਵਰ ਵਾਲਾ ਕੋਈ ਵੀ ਵਲੋਗ ਐਡਿਟ ਨਹੀਂ ਕੀਤਾ। ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜਾ ਕੰਮ ਆਪਾਂ ਲਗਾਤਾਰ ਕਰਦੇ ਜਾਂਦੇ ਹਾਂ ਉਹ ਤਾਂ ਡੇਲੀ ਹੁੰਦਾ ਜਾਂਦਾ ਵਾ, ਪਰ ਜਿਹੜਾ ਕੰਮ ਆਪਾਂ ਇੱਕ ਵਾਰ ਵਿੱਚੋਂ ਛੱਡ ਦਿੰਦੇ ਹਾਂ ਉਹ ਤਾਂ ਮੁੜ ਕੇ ਦੁਬਾਰਾ, ਤੁਹਾਨੂੰ ਪਤਾ, ਦੁਬਾਰਾ ਕਰਨਾ ਸ਼ੁਰੂ ਕਿੰਨਾ ਔਖਾ ਵਾ। ਇੱਥੇ ਅਸੀਂ ਸੁਬਾਹ ਸੁਬਾਹ 4 ਵਜੇ ਹੀ ਉੱਠ ਗਏ ਸੀ, ਝਾੜੂ ਵਗੈਰਾ ਲਗਾ ਲਿਆ, ਕੱਪੜੇ ਵੀ ਆਪਣੇ ਧੁੱਪ ਗਏ ਸੀ ਅਤੇ ਬਾਬਾ ਜੀ ਦੀ ਅਗਰਬੱਤੀ ਅਤੇ ਜੋਤ ਵੀ ਲਗਾ ਲਈ ਸੀ ਆਪਾਂ। ਅਤੇ ਇੱਥੇ ਮੈਂ ਚਾਹ ਵੀ ਬਣਾ ਕੇ ਪੀ ਲਈ ਸੀ, ਬਸ ਭਾਂਡਾ ਛੰਨਾ ਜਿਹੜਾ ਮਾਂਜ ਕੇ ਚੱਕ ਕੇ ਰੱਖਣ ਦਿਆ ਸੀ। ਅਤੇ ਹੁਣ ਬਸ ਕਰਦੇ ਆਪਾਂ ਰੋਟੀ ਪਾਣੀ ਦੀ ਤਿਆਰੀ। ਅਤੇ ਅੱਜ ਇਹ ਵੀਡੀਓ ਹੈਗੀ ਆ ਜੀ 6 ਨਵੰਬਰ ਦੀ, ਅਤੇ ਤੁਹਾਨੂੰ ਦਿਖਾਉਂਦੇ ਆਪਣੇ ਸਾਰੇ ਘਰ ਦਾ ਮਾਹੌਲ ਚਾਲ ਕਿੱਦਾਂ ਦਾ ਹੋਇਆ ਪਿਆ ਵਾ। ਅਤੇ ਮੱਠੀ ਮੱਠੀ ਤੁਹਾਨੂੰ ਪਤਾ ਹੁਣ ਮੌਸਮ ਉਹੋ ਜਿਹਾ ਹੋਇਆ ਪਿਆ ਵਾ, ਧੁੰਦ ਵੀ ਮੱਠੀ ਮੱਠੀ ਪੈਣ ਲੱਗ ਪਈ ਆ। ਇੱਕ ਸਾਡੇ ਸਵੇਰੇ ਸਵੇਰੇ ਚਾਹ ਬਣਦੀ ਹੁੰਦੀ ਆ ਕਮ ਸੇ ਕਮ 6-7 ਵਜੇ, ਉਸ ਤੋਂ ਬਾਅਦ ਦੂਹਰੀ ਚਾਹ ਬਣ ਕੇ 8, 8:30 ਵਜੇ ਫਿਰ ਅਸੀਂ ਆਪਣੇ ਕੰਮ ਧੰਦਿਆਂ 'ਤੇ ਲੱਗ ਜਾਂਦੇ ਹਾਂ। ਇੱਥੇ ਹੋਇਆ ਸੀ 8:30 ਵਜੇ ਦਾ ਟਾਈਮ ਅਤੇ ਸਬਜ਼ੀ ਆਪਣੀ ਪਈ ਹੋਈ ਸੀ, ਵੈਸੇ ਦਾਲ ਪਈ ਹੋਈ ਸੀ, ਮੇਰੇ ਖਿਆਲ ਨਾਲ ਮੂੰਗੀ ਮਸਰੀ ਦੀ ਦਾਲ ਸੀ ਅਤੇ ਨਾਲ ਆਪਾਂ ਬਣਾਉਂਦੇ ਸੀ ਗੰਢਿਆਂ ਅਤੇ ਟਮਾਟਰਾਂ ਦੀ ਚਟਨੀ। ਫਰਾਈ ਕਰਕੇ ਪਹਿਲਾਂ ਗ੍ਰਾਈਂਡ ਕੀਤਾ ਕੱਟ ਕੇ ਅਤੇ ਫਿਰ ਆਪਾਂ ਤੜਕਾ ਲਗਾ ਕੇ ਬਣਾਉਂਦੇ ਸੀ। ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਥੋੜ੍ਹਾ ਜਿਹਾ ਆਪਾਂ ਇਮਲੀ ਦਾ ਪਾਣੀ ਆ ਉਹ ਵਿੱਚ ਐਡ ਕਰਦੇ ਹਾਂ। ਅਤੇ ਇੱਥੇ ਤੜਕਾ ਲਗਾਉਂਦੀ ਸੀ ਜਸਪ੍ਰੀਤ, ਮੇਰੀ ਦਰਾਣੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਆਲਰੇਡੀ, ਤੁਸੀਂ ਪਹਿਲਾਂ ਪੁਰਾਣੀਆਂ ਜਿਹੜੀਆਂ ਵੀਡੀਓ ਤੁਸੀਂ ਦੇਖ ਚੁੱਕੇ ਜੋ। ਤੁਹਾਨੂੰ ਵੈਸੇ ਕਿਸੇ ਵੀ ਵੀਡੀਓ ਦੇ ਵਿੱਚ ਮੈਂ ਆਪਣੀ ਦਰਾਣੀ ਦਾ ਨੇਮ ਨਹੀਂ ਦੱਸਿਆ, ਪਰ ਅੱਜ ਮੈਂ ਆਪਣੀ ਦਰਾਣੀ ਦਾ ਜਿਹੜਾ ਨੇਮ ਹੈ ਉਹ ਰਿਵੀਲ ਕਰਨ ਜਾ ਰਹੀ ਹਾਂ। ਨੇਮ ਹੈਗਾ ਜੀ ਜਸਪ੍ਰੀਤ ਕੌਰ। ਅਤੇ ਤੁਹਾਨੂੰ ਪਤਾ ਤੁਸੀਂ ਜਦੋਂ ਇਹਨਾਂ ਨੂੰ ਚੌਂਕੇ ਚੜ੍ਹਾਇਆ ਸੀ ਉਹ ਵਾਲੀ ਵੀਡੀਓ ਵੀ ਦੇਖੀ ਆ। ਉਸ ਤੋਂ ਬਾਅਦ ਮੈਂ ਕੋਈ ਵੀਡੀਓ, ਮਤਲਬ ਵਲੋਗ ਕੋਈ ਬਣਾਇਆ ਹੀ ਨਹੀਂ। ਇੱਕ ਆਲਰੇਡੀ ਦੀਵਾਲੀ ਦਾ ਬਣਾਇਆ ਸੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ। ਥੋੜ੍ਹੀਆਂ ਜਿਹੀਆਂ ਨਾ ਵੀਡੀਓ ਲੇਟ ਆ ਰਹੀਆਂ ਵਾ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਡੇਲੀ ਵਲੋਗਿੰਗ ਕਰਨ ਦੀ, ਪਰ ਨਹੀਂ ਹੋ ਪਾਉਂਦੀ ਕਿਉਂਕਿ ਘਰ ਦੇ ਕੰਮ ਕਾਰ ਬਹੁਤ ਜ਼ਿਆਦਾ ਵੱਧ ਚੁੱਕੇ ਆ। ਤੁਹਾਨੂੰ ਪਤਾ ਵਾ ਨਿਊ ਘਰ ਬਣਿਆ ਵਾ, ਕੋਈ ਸੈਟਿੰਗ ਵਗੈਰਾ ਕਰਨੀ। ਇੱਕ ਨਾ ਮੇਰੇ ਫੋਨ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਚੱਲਦੀ ਪਈ ਸੀ, ਇਸ ਕਰਕੇ ਵੀ ਥੋੜ੍ਹੀ ਜਿਹੀ ਵੀਡੀਓ ਨਹੀਂ, ਥੋੜ੍ਹੇ ਦਿਨ ਵੀਡੀਓ ਨਹੀਂ ਆ ਪਾਉਂਦੀ। ਅਤੇ ਤੁਹਾਨੂੰ ਪਤਾ ਹੀ ਆ, ਜਿਹੜਾ ਫੋਨ ਛੋਟਾ ਹੋਵੇ ਫਿਰ ਉਹਦੇ ਵਿੱਚ ਇੰਨੇ ਵਲੋਗ ਇਕੱਠੇ ਤੁਹਾਨੂੰ ਪਤਾ ਐਡ ਕਰਨੇ, ਫੋਨ ਦੀ ਜਿਹੜੀ ਸਪੇਸ ਸੀ ਫੁੱਲ ਹੋ ਚੁੱਕੀ ਸੀ ਅਤੇ ਮੈਂ ਪੁਰਾਣੀਆਂ ਜਿਹੜੀਆਂ ਵੀਡੀਓ ਸੀ ਉਹ ਹੌਲੀ ਹੌਲੀ ਤੁਹਾਡੇ ਨਾਲ ਸ਼ੇਅਰ ਕਰਦੀ ਰਹੀ ਅਤੇ ਨਵੇਂ ਜਿਹੜੇ ਆ ਵਲੋਗ ਉਹ ਮੇਰੇ ਤੋਂ ਬਣ ਹੀ ਨਹੀਂ ਪਾਉਂਦੇ ਰਹੇ ਸੀ ਅਤੇ ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਪਾਉਂਦੇ ਆਪਾਂ ਕਿ ਵੀਡੀਓ ਦੇ ਮਤਲਬ ਇਹਨਾਂ ਚੱਕਰਾਂ ਦੇ ਵਿੱਚ, ਕੰਮ ਕਾਰ ਦੇ ਚੱਕਰਾਂ ਦੇ ਵਿੱਚ। ਅਤੇ ਲਓ ਜੀ, ਇੱਥੇ ਚਟਨੀ ਬਣ ਕੇ ਰੈਡੀ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਦੁਪਹਿਰੇ ਕੀਤੀ ਰੈਸਟ, ਕੋਈ ਕੰਮ ਧੰਦਾ ਨਹੀਂ ਕੀਤਾ, ਰੋਟੀ ਪਾਣੀ ਆਪਾਂ ਖਾ ਲਿਆ ਸੀ ਕਿਉਂਕਿ ਘਰ ਦੇ ਸਾਰੇ ਕੰਮ ਕਾਰ ਤਾਂ ਹੋ ਚੁੱਕੇ ਸੀ ਸਵੇਰੇ ਸਵੇਰ। ਜ਼ਿਆਦਾਤਰ ਕੱਪੜਿਆਂ ਦਾ ਅਤੇ ਝਾੜੂ ਦਾ ਹੀ ਹੁੰਦਾ ਵਾ, ਸਾਫ਼ ਸਫਾਈਆਂ ਦਾ ਹੁੰਦਾ, ਉਹ ਹੋ ਚੁੱਕਿਆ ਸੀ। ਇੱਥੇ ਹੋ ਗਿਆ ਸੀ ਜੀ ਸ਼ਾਮ ਦਾ ਟਾਈਮ ਅਤੇ ਮੇਰੇ ਖਿਆਲ ਨਾਲ 4 ਕੁ ਵਜੇ ਦਾ ਟਾਈਮ ਸੀ ਅਤੇ ਇੱਥੇ ਆਪਾਂ ਆਪਣੀ ਜਿਹੜੀ ਮਕਰੋਨੀ ਬਣਾ ਕੇ ਅਤੇ ਖਾਣ ਦੀ ਤਿਆਰੀ ਕਰਨ ਲੱਗੇ ਸੀ। ਇੱਥੇ ਮਕਰੋਨੀ ਬਣਾਉਂਦੇ ਸੀ ਅਤੇ ਨਾਲ ਧਰੀ ਕੱਲ੍ਹ ਮੂੰਗੀ ਮਸਰਾਂ ਦੀ ਦਾਲ ਧਰੀ ਸੀ, ਅੱਜ ਮਸਰਾਂ ਛੋਲਿਆਂ ਦੀ ਦਾਲ ਧਰੀ ਹੋਈ ਸੀ ਨਾਲ ਹੀ। ਅਤੇ ਇੱਥੇ ਫਿਰ ਜਸਪ੍ਰੀਤ ਹੀ ਮਕਰੋਨੀ ਨੂੰ ਤੜਕਾ ਲਗਾਉਂਦੀ ਸੀ ਅਤੇ ਬਸ ਮੈਂ ਵੀਡੀਓ ਸ਼ੂਟ ਕਰਦੀ ਪਈ ਸੀ। ਅਤੇ ਜਿਹੜੇ ਭਾਂਡਾ ਛੰਨਾ ਸੀ ਆਪਣਾ ਚਾਹ ਵਾਲਾ, ਉਹ ਵੀ ਹੋਇਆ ਪਿਆ ਸੀ, ਉਹ ਵੀ ਬਸ ਆਪਾਂ ਮਕਰੋਨੀ ਖਾ ਕੇ ਫਿਰ ਸਾਫ਼ ਕਰਦੇ ਹਾਂ। ਅਤੇ ਬੱਚੇ ਆਪਣੇ ਇਸ ਟਾਈਮ ਸੁੱਤੇ ਹੋਏ ਸੀ। ਅਤੇ ਵੈਸੇ ਖੁਸ਼ੀ ਦੀ ਇੱਕ ਹੋਰ ਖੁਸ਼ਖਬਰੀ ਆ ਕਿ ਜਿਹੜੇ ਮੈਂ ਆਪਣੇ ਸਿਕੰਦਰ ਸੁਲਤਾਨ ਦੀ ਐਡਮਿਸ਼ਨ ਕਰਾ ਚੁੱਕੀ ਹਾਂ ਸਕੂਲ ਦੇ ਵਿੱਚ ਅਤੇ ਅੱਜ ਉਹਨਾਂ ਦਾ ਫਸਟ ਡੇ ਆ। ਇਹ ਹੈਗੀ ਆ ਜੀ 7 ਨਵੰਬਰ ਦੀ ਵੀਡੀਓ, ਨੈਕਸਟ ਡੇ ਦੀ, ਕਿਉਂਕਿ ਉਹ ਵੀਡੀਓ ਛੋਟੀ ਬਣੀ ਸੀ, ਮੇਰੇ ਤੋਂ ਵਲੋਗ ਨਹੀਂ ਨਾ ਇੰਨੇ ਬਣ ਪਾਉਂਦੇ ਅਤੇ ਇਸ ਕਰਕੇ ਮੈਂ ਨੈਕਸਟ ਡੇ ਦਾ ਵਲੋਗ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਨਾਲ ਹੀ। ਅਤੇ ਇਹ ਹੈਗੀ ਆ ਜੀ 7 ਨਵੰਬਰ ਦੀ ਵੀਡੀਓ। 6 ਨਵੰਬਰ ਨੂੰ ਮੈਂ ਦੁਪਹਿਰੇ ਜਾ ਕੇ ਆਪਣੇ ਜਿਹੜੇ ਬੱਚਿਆਂ ਦੀ ਐਡਮਿਸ਼ਨ ਕਰਵਾ ਕੇ ਆਈ ਸੀ। ਹਾਲੇ ਮਤਲਬ ਉਹਨਾਂ ਦਾ ਐਡਮਿਸ਼ਨ ਪੱਕੀ ਨਹੀਂ ਕਰਵਾ ਕੇ ਆਈ, ਹਾਲੇ ਉਹਨਾਂ ਨੂੰ ਪਲੇ ਪੈਨ ਦੇ ਵਿੱਚ ਪਾਇਆ ਵਾ ਆਪਾਂ ਅਤੇ ਐਡਮਿਸ਼ਨ ਹੋਊਗੀ 6 ਮੰਥ ਬਾਅਦ, ਜਦੋਂ ਨਵੀਆਂ ਕਲਾਸਾਂ ਸ਼ੁਰੂ ਹੋਈਆਂ। ਅਤੇ ਬਸ ਆਪਾਂ ਨੂੰ ਇਹਨਾਂ ਨੂੰ ਮਤਲਬ ਸਕੂਲੇ ਗਜਾਉਣ ਵਾਸਤੇ, ਮਤਲਬ ਉਹਨਾਂ ਨੂੰ ਸਮਝ ਆਵੇ ਕਿ ਅਸੀਂ ਸਕੂਲੇ ਡੇਲੀ ਜਾਣਾ ਵਾ, ਇਸ ਕਰਕੇ ਉਹਨਾਂ ਨੂੰ 6 ਮੰਥ ਪਹਿਲਾਂ ਪਾ ਦਿੱਤਾ ਆਪਾਂ ਕਿ ਥੋੜ੍ਹੇ ਜਿਹੇ ਬੱਚੇ ਸਿਆਣੇ ਹੋਣ, ਬੈਠਣਾ ਸਿੱਖਣ ਅਤੇ ਮਤਲਬ ਸਾਰਾ ਬੋਲਣਾ ਚਾਲਣਾ ਸਿੱਖਣ। ਅਤੇ ਲਓ ਜੀ, ਇੱਥੇ ਫਸਟ ਡੇ ਸੀ ਇਹਨਾਂ ਦਾ ਸਕੂਲ ਜਾਣ ਦਾ ਅਤੇ ਬਹੁਤ ਖੁਸ਼ ਸੀ। ਇਹ ਸਾਡਾ ਜਿਹੜਾ ਪੁਰਾਣਾ ਘਰ ਤੁਹਾਨੂੰ ਦਿਖਾਇਆ ਹੋਇਆ ਮੈਂ ਅੱਗੇ ਵੀ, ਚਾਚਾ ਜੀ ਦਾ ਘਰ ਆ। ਅਤੇ ਇਹ ਮੇਰੀਆਂ ਨਨਾਣਾਂ ਜਾਂਦੀਆਂ ਸਕੂਲ, ਇਹ 10th class ਦੇ ਵਿੱਚ ਆ ਅਤੇ ਇਹਨਾਂ ਦੇ ਨਾਲ ਹੀ ਆਪਾਂ ਪਾਏ ਹੋਏ ਆ, ਮਤਲਬ ਪ੍ਰਾਈਵੇਟ ਸਕੂਲ ਹੀ ਆ, ਉੱਥੇ ਪਾਏ ਹੋਏ ਆ, ਬਾਬਾ ਦੀਪ ਸਿੰਘ ਜੀ ਪਬਲਿਕ ਸਕੂਲ ਆ ਸਕੂਲ ਦਾ ਨੇਮ। ਅਤੇ ਬਹੁਤ ਹੀ ਖੁਸ਼ੀ ਦੀ ਗੱਲ ਆ, ਬਸ ਅੰਦਰੋਂ ਮਨ ਡੋਲਦਾ ਵੀ ਸੀ ਅਤੇ ਖੁਸ਼ ਵੀ ਹੁੰਦਾ ਸੀ। ਤੁਹਾਨੂੰ ਪਤਾ ਜਦੋਂ ਬੱਚੇ ਇੱਦਾਂ ਪਹਿਲੀ ਵਾਰ ਸਕੂਲ ਜਾਣ 'ਤੇ ਔਖਾ ਜਿਹਾ ਵੀ ਹੁੰਦਾ ਵਾ, ਅਤੇ ਪਰ ਬਹੁਤ ਕਰਮਾਂ ਵਾਲੇ ਬੱਚੇ ਆ। ਤੁਹਾਨੂੰ ਸੱਚੀ ਗੱਲ ਦੱਸਾਂ, ਇੱਕ ਵਾਰੀ ਵੀ ਉਹਨਾਂ ਰੋ ਕੇ ਨਹੀਂ ਦੇਖਿਆ, ਨਹੀਂ ਤਾਂ ਤੁਹਾਨੂੰ ਪਤਾ ਬੱਚੇ ਸਕੂਲ ਗਜਾਉਣੇ ਕਿੰਨੇ ਔਖੇ ਹੁੰਦੇ ਆ, ਪਰ ਮੈਨੂੰ ਕੋਈ ਪਰਵਾਹ ਨਹੀਂ ਰਹੀ ਇਹਨਾਂ ਦੀ। ਸੱਚੀ ਗੱਲ ਦੱਸਾਂ, ਇੱਕ ਵਾਰੀ ਵੀ ਰੋ ਕੇ ਨਹੀਂ ਦੇਖਿਆ ਇਹਨਾਂ ਨੇ ਅਤੇ ਖੁਸ਼ੀ ਖੁਸ਼ੀ ਸਕੂਲ ਗਏ, ਖੁਸ਼ੀ ਖੁਸ਼ੀ ਘਰੇ ਆਏ। ਹੁਣ ਬਸ ਡੇਲੀ ਜਾਣ ਲੱਗ ਪਏ ਆ। ਅਤੇ ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਸੀ 2 ਕੁ ਵਜੇ ਦਾ।
ਕਿਉਂਕਿ ਸਵੇਰੇ 8 ਵਜੇ ਗਏ ਸੀ ਸਿਕੰਦਰ ਸੁਲਤਾਨ ਹੋਣੀ ਅਤੇ ਉਹਨਾਂ ਨੇ ਆਉਣਾ ਸੀ 3 ਵਜੇ ਅਤੇ ਇੱਥੇ 2 ਵਜੇ ਦਾ ਟਾਈਮ ਸੀ। ਅਤੇ ਇੱਥੇ ਅਸੀਂ ਪੋਹਾ ਬਣਾਉਣ ਦੀ ਤਿਆਰੀ ਜਿਹੜੀ ਕਰ ਚੁੱਕੇ ਸੀ ਬੈਠ ਕੇ। ਲੌਬੀ ਦੇ ਵਿੱਚ ਬੈਠ ਕੇ ਅਸੀਂ ਸਾਰਾ ਮਤਲਬ ਤੜਕਾ ਵਗੈਰਾ ਕੱਟ ਲੈਂਦੇ ਹਾਂ ਮੰਜੇ 'ਤੇ ਬੈਠ ਕੇ ਇਕੱਠੇ, ਮੰਮੀ, ਮੈਂ ਅਤੇ ਜਸਪ੍ਰੀਤ ਇਕੱਠੇ ਬੈਠ ਕੇ, ਕਿਉਂਕਿ ਘਰੇ ਤਾਂ ਹੋਰ ਕੋਈ ਹੁੰਦਾ ਹੀ ਨਹੀਂ। ਬੱਚਿਆਂ ਬਿਨਾਂ ਵੀ ਨਾ ਘਰ ਸੁੰਨਾ ਸੁੰਨਾ ਜਿਹਾ ਲੱਗਦਾ ਵਾ। ਚਲੋ ਕੋਈ ਨਾ, ਹੁਣ ਆਪਣੇ ਦਿਲ ਨੂੰ ਅਤੇ ਮਨ ਨੂੰ ਸਮਝਾਉਣਾ ਪੈਣਾ, ਇਹਨਾਂ ਡੇਲੀ ਜਾਇਆ ਕਰਨਾ ਵਾ ਅਤੇ ਚਲੋ ਕੋਈ ਨਾ। ਅਤੇ ਇੱਥੇ ਅਸੀਂ ਨਾਲ ਦੇ ਸਾਈਡ ਹੀ ਮਤਲਬ ਆਲੂ ਉਬਲਣੇ ਧਰੇ ਹੋਏ ਸੀ ਸ਼ਾਇਦ, ਮੈਨੂੰ ਯਾਦ ਨਹੀਂ ਕਿਉਂਕਿ ਪੁਰਾਣੀ ਵੀਡੀਓ ਆ ਅਤੇ ਤੁਹਾਨੂੰ ਪਤਾ ਹੋ ਹੀ ਜਾਂਦਾ ਫਿਰ। ਇੰਨੇ ਦਿਨਾਂ ਦਾ ਵਲੋਗ ਪਿਆ ਸੀ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਵੀ ਕਰਦਾ। ਇਹ ਵਲੋਗ ਤੁਹਾਡੇ ਨਾਲ ਸ਼ੇਅਰ ਕਰਨ ਦਾ ਇੱਕ ਰੀਜ਼ਨ ਇਹ ਵੀ ਹੈ ਕਿ ਇਹ ਮੇਰੇ ਬੱਚੇ ਜਿਸ ਦਿਨ ਫਸਟ ਡੇ ਸਕੂਲ ਗਿਆ ਸੀ ਅਤੇ ਮਤਲਬ ਆਪਣੀਆਂ ਯਾਦਾਂ ਹੀ ਫੋਨ ਦੇ ਵਿੱਚ ਐਡ ਰਹਿ ਜਾਂਦੀਆਂ ਵਾ। ਤੁਹਾਨੂੰ ਪਤਾ ਉਂਝ ਤਾਂ ਆਪਣੀਆਂ ਵੀਡੀਓ ਵਗੈਰਾ ਕੱਟੀਆਂ ਜਾਂਦੀਆਂ ਵਾ, ਫੋਨ ਦੇ ਵਿੱਚ ਸਪੇਸ ਨਹੀਂ ਹੁੰਦੀ। ਬਸ ਇੱਦਾਂ ਹੀ ਆ, YouTube 'ਤੇ ਜਿਹੜੀ ਵੀਡੀਓ ਪੈ ਜੇ ਉਹ ਬਸ ਦੇਖ ਲਈਦੀ ਆ। ਪੁਰਾਣੀਆਂ ਵੀਡੀਓ ਦੇਖ ਕੇ ਮਨ ਵੀ ਬਹੁਤ ਖੁਸ਼ ਹੁੰਦਾ ਵਾ। ਅਤੇ ਇੱਥੇ ਬਸ ਆਪਣਾ ਪੋਹਾ ਬਣ ਕੇ ਰੈਡੀ ਹੋ ਗਿਆ ਸੀ। ਤੜਕਾ ਲਗਾਇਆ ਸੀ ਸਿੰਪਲ ਜਿਹਾ ਅਤੇ ਮੀਡੀਅਮ ਗੈਸ 'ਤੇ ਪੋਹੇ ਨੂੰ ਪਾ ਕੇ ਅਤੇ ਚੰਗੀ ਤਰ੍ਹਾਂ ਹਿਲਾ ਕੇ ਸੇਕ ਦਵਾ ਲਿਆ ਸੀ। ਲਓ ਜੀ, ਆਪਾਂ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Okay, bye, take care.